ਅ, ਜਿਹੜੀ ਦਿੱਖ ਵਾਲੇ, ਜਿਵੇਂ ਪ੍ਰਧਾਨ ਜੀ ਦੀ ਦਿੱਖ ਹੈ, ਇਹੋ ਜਿਹੇ ਲੋਕਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅ, ਬਹੁਤ ਜ਼ਰੂਰਤ ਹੈ ਔਰ ਇਹੋ ਜਿਹੇ ਗੁਰਸਿੱਖ ਜਿਹੜੇ ਨੇ, ਉਹਨਾਂ ਦਾ ਹੋਣਾ ਬੜਾ ਜ਼ਰੂਰੀ ਹੈ।
ਜਥੇਦਾਰ ਸਾਹਿਬ, ਜਿਹੜੀ ਪੰਜ ਮੈਂਬਰੀ ਕਮੇਟੀ ਨੇ ਤੁਹਾਨੂੰ ਚਿੱਠੀ ਸੌਂਪੀ, ਉਹ ਤੇ ਕੀ ਐਕਸ਼ਨ ਹੈ ਜੀ?
ਬਸ ਵਿਚਾਰ ਰਹੇ ਹਾਂ, ਵਿਚਾਰ ਰਹੇ ਹਾਂ।
ਜਥੇਦਾਰ ਹਰਪ੍ਰੀਤ ਸਿੰਘ ਜੀ ਪੋਲੀਟੀਕਲ ਸਟੇਜਾਂ ਦੇ ਉੱਤੇ ਬਿਆਨਬਾਜ਼ੀ ਕਰ ਰਹੇ ਆ ਸ਼੍ਰੋਮਣੀ ਅਕਾਲੀ ਦਲ ਬਾਰੇ ਜਾਂ ਐਸਜੀਪੀਸੀ ਬਾਰੇ, ਉਹਦੇ ਬਾਰੇ ਕੀ ਕੀ?
ਉਹ ਆਜ਼ਾਦ ਨੇ, ਉਹ ਇਹਦਾ ਜਵਾਬ ਉਹੀ ਦੇ ਸਕਦੇ ਨੇ, ਉਹ ਆਜ਼ਾਦ ਨੇ।
ਜੀ।
ਅ, ਦੇਖੋ ਧਾਮੀ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਹਸਤੀ ਨੇ, ਨੇਕ ਨੇ, ਗੁਰਸਿੱਖ ਨੇ, ਨਿਤਨੇਮੀ, ਇਮਾਨਦਾਰ, ਚੰਗੀ ਦਿੱਖ ਵਾਲੇ, ਬਹੁਤ ਵਧੀਆ ਇਨਸਾਨ ਨੇ ਔਰ ਗੁਰੂ ਸਾਹਿਬ ਨੇ ਬਹੁਤ ਦੇਰ ਬਾਅਦ ਪਰਿਵਾਰ ਤੇ ਕਿਰਪਾ ਕੀਤੀ ਹੈ।
ਕੁੰਨੀ ਨੀਚੇ ਕਰ ਲੈ ਥੋੜਾ।
ਜਿਵੇਂ ਦੱਸਿਆ ਪ੍ਰਧਾਨ ਜੀ ਨੇ ਕਿ ਛੱਤੀ ਸੈਂਤੀ ਸਾਲ ਦੇ ਬਾਅਦ ਜਿਹੜਾ ਘਰ ਦੇ ਵਿੱਚ ਰੌਣਕ ਗੁਰੂ ਸਾਹਿਬ ਨੇ ਬਖਸ਼ੀ ਹੈ, ਪੋਤੇ ਦੀ ਦਾਤ ਬਖਸ਼ੀ ਹੈ, ਉਹਦੀ ਵਧਾਈ ਦੇਣ ਵਾਸਤੇ ਅੱਜ ਅਸੀਂ ਪਰਿਵਾਰਕ ਤੌਰ ਤੇ ਮਾਨਯੋਗ ਪ੍ਰਧਾਨ ਸਾਹਿਬ ਦੇ ਗ੍ਰਹਿ ਵਿਖੇ ਪਹੁੰਚੇ ਸੀ।
ਜਥੇਦਾਰ ਸਾਹਿਬ
ਕੋਈ ਅਸਤੀਫੇ ਤੇ ਵਾਰਤਾਲਾਪ ਹੋਈ ਹੈ ਜੀ?
ਹਾਂਜੀ।
ਅਸਤੀਫੇ ਤੇ ਕੋਈ ਵਾਰਤਾਲਾਪ ਹੋਈ?
ਅ, ਦੇਖੋ, ਬੇਨਤੀ ਕੀਤੀ ਹੈ ਕਿ ਇਹੋ ਜਿਹੀਆਂ ਅ, ਜਿਹੜੀ ਦਿੱਖ ਵਾਲੇ, ਜਿਵੇਂ ਪ੍ਰਧਾਨ ਜੀ ਦੀ ਦਿੱਖ ਹੈ, ਇਹੋ ਜਿਹੇ ਲੋਕਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅ, ਬਹੁਤ ਜ਼ਰੂਰਤ ਹੈ ਔਰ ਇਹੋ ਜਿਹੇ ਗੁਰਸਿੱਖ ਜਿਹੜੇ ਨੇ, ਉਹਨਾਂ ਦਾ ਹੋਣਾ ਬੜਾ ਜ਼ਰੂਰੀ ਹੈ। ਅ, ਜਿਹੜੀ ਦਿੱਖ ਵਾਲੇ, ਜਿਵੇਂ ਪ੍ਰਧਾਨ ਜੀ ਦੀ ਦਿੱਖ ਹੈ, ਇਹੋ ਜਿਹੇ ਲੋਕਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅ, ਬਹੁਤ ਜ਼ਰੂਰਤ ਹੈ ਔਰ ਇਹੋ ਜਿਹੇ ਗੁਰਸਿੱਖ ਜਿਹੜੇ ਨੇ, ਉਹਨਾਂ ਦਾ ਹੋਣਾ ਬੜਾ ਜ਼ਰੂਰੀ ਹੈ।
ਜਥੇਦਾਰ ਸਾਹਿਬ, ਜਿਹੜੀ ਪੰਜ ਮੈਂਬਰੀ ਕਮੇਟੀ ਨੇ ਤੁਹਾਨੂੰ ਚਿੱਠੀ ਸੌਂਪੀ, ਉਹ ਤੇ ਕੀ ਐਕਸ਼ਨ ਹੈ ਜੀ?
ਬਸ ਵਿਚਾਰ ਰਹੇ ਹਾਂ, ਵਿਚਾਰ ਰਹੇ ਹਾਂ।
ਜਥੇਦਾਰ ਹਰਪ੍ਰੀਤ ਸਿੰਘ ਜੀ ਪੋਲੀਟੀਕਲ ਸਟੇਜਾਂ ਦੇ ਉੱਤੇ ਬਿਆਨਬਾਜ਼ੀ ਕਰ ਰਹੇ ਆ ਸ਼੍ਰੋਮਣੀ ਅਕਾਲੀ ਦਲ ਬਾਰੇ ਜਾਂ ਐਸਜੀਪੀਸੀ ਬਾਰੇ, ਉਹਦੇ ਬਾਰੇ ਕੀ ਕੀ?
ਉਹ ਆਜ਼ਾਦ ਨੇ, ਉਹ ਇਹਦਾ ਜਵਾਬ ਉਹੀ ਦੇ ਸਕਦੇ ਨੇ, ਉਹ ਆਜ਼ਾਦ ਨੇ।
ਜੀ।
ਅ, ਦੇਖੋ ਧਾਮੀ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਹਸਤੀ ਨੇ, ਨੇਕ ਨੇ, ਗੁਰਸਿੱਖ ਨੇ, ਨਿਤਨੇਮੀ, ਇਮਾਨਦਾਰ, ਚੰਗੀ ਦਿੱਖ ਵਾਲੇ, ਬਹੁਤ ਵਧੀਆ ਇਨਸਾਨ ਨੇ ਔਰ ਗੁਰੂ ਸਾਹਿਬ ਨੇ ਬਹੁਤ ਦੇਰ ਬਾਅਦ ਪਰਿਵਾਰ ਤੇ ਕਿਰਪਾ ਕੀਤੀ ਹੈ।
ਕੁੰਨੀ ਨੀਚੇ ਕਰ ਲੈ ਥੋੜਾ।
ਜਿਵੇਂ ਦੱਸਿਆ ਪ੍ਰਧਾਨ ਜੀ ਨੇ ਕਿ ਛੱਤੀ ਸੈਂਤੀ ਸਾਲ ਦੇ ਬਾਅਦ ਜਿਹੜਾ ਘਰ ਦੇ ਵਿੱਚ ਰੌਣਕ ਗੁਰੂ ਸਾਹਿਬ ਨੇ ਬਖਸ਼ੀ ਹੈ, ਪੋਤੇ ਦੀ ਦਾਤ ਬਖਸ਼ੀ ਹੈ, ਉਹਦੀ ਵਧਾਈ ਦੇਣ ਵਾਸਤੇ ਅੱਜ ਅਸੀਂ ਪਰਿਵਾਰਕ ਤੌਰ ਤੇ ਮਾਨਯੋਗ ਪ੍ਰਧਾਨ ਸਾਹਿਬ ਦੇ ਗ੍ਰਹਿ ਵਿਖੇ ਪਹੁੰਚੇ ਸੀ।
ਜਥੇਦਾਰ ਸਾਹਿਬ
ਕੋਈ ਅਸਤੀਫੇ ਤੇ ਵਾਰਤਾਲਾਪ ਹੋਈ ਹੈ ਜੀ?
ਹਾਂਜੀ।
ਅਸਤੀਫੇ ਤੇ ਕੋਈ ਵਾਰਤਾਲਾਪ ਹੋਈ?
ਅ, ਦੇਖੋ, ਬੇਨਤੀ ਕੀਤੀ ਹੈ ਕਿ ਇਹੋ ਜਿਹੀਆਂ ਅ, ਜਿਹੜੀ ਦਿੱਖ ਵਾਲੇ, ਜਿਵੇਂ ਪ੍ਰਧਾਨ ਜੀ ਦੀ ਦਿੱਖ ਹੈ, ਇਹੋ ਜਿਹੇ ਲੋਕਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅ, ਬਹੁਤ ਜ਼ਰੂਰਤ ਹੈ ਔਰ ਇਹੋ ਜਿਹੇ ਗੁਰਸਿੱਖ ਜਿਹੜੇ ਨੇ, ਉਹਨਾਂ ਦਾ ਹੋਣਾ ਬੜਾ ਜ਼ਰੂਰੀ ਹੈ। ਅ, ਜਿਹੜੀ ਦਿੱਖ ਵਾਲੇ, ਜਿਵੇਂ ਪ੍ਰਧਾਨ ਜੀ ਦੀ ਦਿੱਖ ਹੈ, ਇਹੋ ਜਿਹੇ ਲੋਕਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅ, ਬਹੁਤ ਜ਼ਰੂਰਤ ਹੈ ਔਰ ਇਹੋ ਜਿਹੇ ਗੁਰਸਿੱਖ ਜਿਹੜੇ ਨੇ, ਉਹਨਾਂ ਦਾ ਹੋਣਾ ਬੜਾ ਜ਼ਰੂਰੀ ਹੈ।
ਜਥੇਦਾਰ ਸਾਹਿਬ, ਜਿਹੜੀ ਪੰਜ ਮੈਂਬਰੀ ਕਮੇਟੀ ਨੇ ਤੁਹਾਨੂੰ ਚਿੱਠੀ ਸੌਂਪੀ, ਉਹ ਤੇ ਕੀ ਐਕਸ਼ਨ ਹੈ ਜੀ?
ਬਸ ਵਿਚਾਰ ਰਹੇ ਹਾਂ, ਵਿਚਾਰ ਰਹੇ ਹਾਂ।
ਜਥੇਦਾਰ ਹਰਪ੍ਰੀਤ ਸਿੰਘ ਜੀ ਪੋਲੀਟੀਕਲ ਸਟੇਜਾਂ ਦੇ ਉੱਤੇ ਬਿਆਨਬਾਜ਼ੀ ਕਰ ਰਹੇ ਆ ਸ਼੍ਰੋਮਣੀ ਅਕਾਲੀ ਦਲ ਬਾਰੇ ਜਾਂ ਐਸਜੀਪੀਸੀ ਬਾਰੇ, ਉਹਦੇ ਬਾਰੇ ਕੀ ਕੀ?
ਉਹ ਆਜ਼ਾਦ ਨੇ, ਉਹ ਇਹਦਾ ਜਵਾਬ ਉਹੀ ਦੇ ਸਕਦੇ ਨੇ, ਉਹ ਆਜ਼ਾਦ ਨੇ।
ਜੀ।
ਅ, ਦੇਖੋ ਧਾਮੀ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਹਸਤੀ ਨੇ, ਨੇਕ ਨੇ, ਗੁਰਸਿੱਖ ਨੇ, ਨਿਤਨੇਮੀ, ਇਮਾਨਦਾਰ, ਚੰਗੀ ਦਿੱਖ ਵਾਲੇ, ਬਹੁਤ ਵਧੀਆ ਇਨਸਾਨ ਨੇ ਔਰ ਗੁਰੂ ਸਾਹਿਬ ਨੇ ਬਹੁਤ ਦੇਰ ਬਾਅਦ ਪਰਿਵਾਰ ਤੇ ਕਿਰਪਾ ਕੀਤੀ ਹੈ।
ਕੁੰਨੀ ਨੀਚੇ ਕਰ ਲੈ ਥੋੜਾ।
ਜਿਵੇਂ ਦੱਸਿਆ ਪ੍ਰਧਾਨ ਜੀ ਨੇ ਕਿ ਛੱਤੀ ਸੈਂਤੀ ਸਾਲ ਦੇ ਬਾਅਦ ਜਿਹੜਾ ਘਰ ਦੇ ਵਿੱਚ ਰੌਣਕ ਗੁਰੂ ਸਾਹਿਬ ਨੇ ਬਖਸ਼ੀ ਹੈ, ਪੋਤੇ ਦੀ ਦਾਤ ਬਖਸ਼ੀ ਹੈ, ਉਹਦੀ ਵਧਾਈ ਦੇਣ ਵਾਸਤੇ ਅੱਜ ਅਸੀਂ ਪਰਿਵਾਰਕ ਤੌਰ ਤੇ ਮਾਨਯੋਗ ਪ੍ਰਧਾਨ ਸਾਹਿਬ ਦੇ ਗ੍ਰਹਿ ਵਿਖੇ ਪਹੁੰਚੇ ਸੀ।
ਕੋਈ ਅਸਤੀਫੇ ਤੇ ਵਾਰਤਾਲਾਪ ਹੋਈ ਹੈ ਜੀ?
ਹਾਂਜੀ।
ਅਸਤੀਫੇ ਤੇ ਕੋਈ ਵਾਰਤਾਲਾਪ ਹੋਈ?
ਅ, ਦੇਖੋ, ਬੇਨਤੀ ਕੀਤੀ ਹੈ ਕਿ ਇਹ ਜਿਹੀਆਂ ਅ, ਜਿਹੜੀ ਦਿੱਖ ਵਾਲੇ, ਜਿਵੇਂ ਪ੍ਰਧਾਨ ਜੀ ਦੀ ਦਿੱਖ ਹੈ, ਇਹੋ ਜਿਹੇ ਲੋਕਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅ, ਬਹੁਤ ਜ਼ਰੂਰਤ ਹੈ ਔਰ ਇਹੋ ਜਿਹੇ ਗੁਰਸਿੱਖ ਜਿਹੜੇ ਨੇ, ਉਹਨਾਂ ਦਾ ਹੋਣਾ ਬੜਾ ਜ਼ਰੂਰੀ ਹੈ।